ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115265790। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ 7 ਕੁ ਮਹੀਨਿਆਂ ਦੀ ਉਮਰ ਦਾ ਬੱਕਰਾ ਫੋਰ ਸੇਲ ਲੈ ਕੇ ਆਏ, ਚੰਗੀ ਨਸਲ ਦਾ, ਲਗੜ ਕਤੀੜ ਵੀਰਾਂ ਨੇ ਪਾਲੀ ਨਹੀਂ। ਜੇ ਕਿਸੇ ਮੇਰੇ ਵੀਰ ਨੂੰ ਨਸਲ ਦੀ ਪਰਖ ਹੈ ਤਾਂ ਇੱਕ ਵਾਰ ਵੀਰਾਂ ਨੂੰ ਜ਼ਰੂਰ ਫੋਨ ਕਰ ਲਿਓ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਮੇਰਾ ਪਿੰਡ ਧੌਲਾ ਆ ਗਿਆ ਬਾਈ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਕਿੰਨਾ ਵੀਰੇ?
ਬਰਨਾਲਾ ਆ ਗਿਆ ਬਾਈ। ਮੋਬਾਈਲ ਨੰਬਰ ਤੂੰ ਬੋਲ ਦੇ ਬਾਬਾ ਆਪਣੇ ਵਾਲਾ।
ਮੇਰਾ ਲਿਖਾ ਦੇ 81 81463
ਕਿੰਨਾ ਗਿਆ ਨਹੀਂ ਮੋਬਾਈਲ ਨੰਬਰ? 81463
99194।
99194।
463 9।
ਵੀਰੇ, ਜਿਹੜੀ ਆਪਾਂ ਸਕਰੀਨ ਤੇ ਬੱਕਰਾ ਦੇਖੀ ਨੇ, ਕਿੰਨੀ ਕੁ ਉਮਰ ਹੈ ਤੇ ਕੀ ਰਿਕਾਰਡ ਰਕੂਡ ਇਹਦਾ?
ਇਹ ਤਾਂ ਹੈ ਬਾਈ ਯਾਰ,
ਇਹ ਹੈ ਜੀ ਉਮਰ ਮੈਂ ਦੱਸਦਾ ਬਾਈ ਯਾਰ, 7-8 ਮਹੀਨੇ ਦੀ ਉਮਰ ਹੈ।
7-8 ਮਹੀਨੇ ਉਮਰ ਹੈ ਇਹਦੀ।
ਅਸੀਂ ਆਉਂਦੇ ਤੀ ਮੋਟਰਸਾਈਕਲ ਤੇ ਉਦਾਂ ਹੀ ਇੱਧਰੋਂ, ਇਹ ਝੜਕਾਈ ਕੋਲੇ ਖੜਾ ਸੀਗਾ।
ਅੱਛਾ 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 ਅੱਛਾ।
ਅਸੀਂ ਇਹ ਉਦੋਂ ਨਿਆਣਾ ਜਿਹਾ ਸੀ, ਅਸੀਂ ਕਿਹਾ ਵੀ ਬੜਾ ਚੰਗਾ ਬੱਕਰਾ, ਇਹਨੂੰ ਵੱਢਣਗੇ ਯਾਰ। ਚਲ ਅਸੀਂ ਚੌੜ ਜੀ ਚ ਕਰਦੇ ਕਰਾਉਂਦੇ ਤੋਂ ਲੈ ਲਿਆ। ਜਦੋਂ ਲੈ ਲਿਆ, ਹੁਣ ਸਿਆਲ ਦੀ ਰੁੱਤ ਆ ਭਰਾਵਾ, ਸਾਨੂੰ ਕਰਦਾ ਔਖਾ ਹੀ ਦੰਨੇਗਾ ਮਾਰਾ ਕੱਟੇ ਬੱਚੇ ਜਿਹੇ ਹੋਰ ਹੀ ਨੀ ਲੋਟ ਆਉਂਦੇ।
ਵੀਰਾਂ ਕੋਲੇ ਕੱਟੇ ਬੱਸੇ ਕਾਫੀ ਨੇ। ਕੱਟੇ ਬੱਸਿਆਂ ਦੀ ਗੱਲ ਆਪਾਂ ਵਿੱਚ ਹੀ ਛੱਡ ਦਈਏ ਦੋਸਤੋ, ਹਜੇ 7 ਕੁ ਮਹੀਨਿਆਂ ਦੇ ਹੋਏ ਆ, ਕੱਟੇ ਦੇ ਬਰਾਬਰ ਹੀ ਖੜਾਗਾ, ਸ਼ੌਂਕ ਨਾਲ ਪਾਲਿਆ। ਜੇ ਕਿਸੇ ਮੇਰੇ ਵੀਰ ਨੇ, ਸਾਂਭਣ ਵਾਲੇ ਨੇ, ਪਾਲਣ ਵਾਲੇ ਨੇ ਬੱਕਰਾ ਲੈਣਾ, ਕੰਨ ਕੁੰਨ ਵੀ,
ਅੱਧਾ ਕੱਟਾ ਛੋਲਿਆਂ ਦਾ ਖਾ ਗਿਆ ਕਰਦਾ ਇਹ,
ਕੰਨ ਕੁੰਨ ਦੇਖ ਲਓ ਦੋਸਤੋ, ਗੋਡਿਆਂ ਦੇ ਬਰਾਬਰ ਜਾਂਦੇ ਨੇ।
ਕੰਨ ਬੜਾ ਜ਼ਿਆਦਾ ਵੱਡਾ ਹੈ।
ਸਪਲਾਈ ਆਪਾਂ ਕਰਦੇ ਨਹੀਂ ਕਿਉਂਕਿ ਦੇਖੋ ਆਪਾਂ ਇਹੋ ਜਿਹੇ ਮੰਨ ਲਓ ਵੀ ਜਾਨਵਰਾਂ ਦੀ ਘੱਟ ਵੀਡੀਓ ਬਣਾਉਂਦੇ ਆ। ਰੂਟੀਨ 'ਚ ਆਪਣੇ ਚੈਨਲ ਤੇ ਮੱਝਾਂ ਗਾਵਾਂ ਦੀ ਵੀਡੀਓ ਆਉਂਦੀ ਰਹਿੰਦੀ ਹੈ। ਵੀਡੀਓ ਆਪਾਂ ਇਹਦੀ ਤਾਂ ਬਣਾਈ ਹੈ ਦੋਸਤੋ, ਜਾਨ ਬਚ ਰਹੇ ਦੀ ਬੱਕਰੇ ਦੀ, ਚੰਗੀ ਨਸਲ ਦਾ।
ਹਾਂ, ਇੱਕ ਉਹਨੂੰ ਨਹੀਂ ਦੇਣਾ, ਉਹਨੂੰ ਨਹੀਂ ਦੇਣਾ, ਉਹ ਕਿਹੜਾ ਵੱਢਿਆ ਨਾ ਬਰੀਡਰ ਬੱਕਰਾ ਬਾਈ, ਇਹਦੇ ਸਿੰਗੀ ਸੁੰਗੀ ਦੇਖ।
ਹਾਂ, ਵੱਢਣ ਵਾਲਾ ਵੀਰ ਨਾ ਫੋਨ ਲਾਵੇ, ਬਰੀਡਰ ਬੱਕਰਾ ਦੋਸਤੋ।
ਹਾਂ, ਚਾਹੇ ਆਪਾਂ ਨਾ ਕੰਮ ਚਾਹੇ ਆਪਾਂ ਕੰਮ ਚਾਹੇ ਆਪਾਂ ਮੱਝਾਂ ਦੀ ਕਰਦੇ ਆ, ਗੱਲ ਕਰ ਆਪਾਂ ਨੂੰ ਚੀਜ਼ ਦਾ A to Z ਦਾ ਉਹ ਆ, ਕਿਉਂਕਿ ਨਾ ਕੰਨ ਭੱਡੇ ਕੰਨ, ਕੰਨ ਦੇ ਸਿੰਗੀ ਦੇਖ,
ਆਹ ਦੇਖ ਸਕਦੇ ਹੋ ਦੋਸਤੋ, ਕਲੰਗੀ ਕੁਲੰਗੀ ਵੀ ਚੰਗੀ ਹੈ, ਕੰਨ ਕੁੰਨ ਚੰਗਾ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ। ਆਹ ਦੇਖ ਸਕਦੇ ਹੋ ਦੋਸਤੋ, ਕੁੰਬਲ ਕੰਬਲ ਬਹੁਤ ਚੰਗੀ ਹੈ, ਕੰਨ ਲੰਮਾ, ਕੰਨ ਪਤਲਾ, ਬਰੀਕ ਸਿੰਗੀ, ਬਿਲਕੁਲ ਐਨ ਡਿਜ਼ਾਈਨਦਾਰ ਸਿੰਗੀ ਹੋਣੀ ਹੈ।
ਅੱਖ ਚਿੱਟੀ, ਸਾਰਾ ਲਵਰ ਗੱਲ ਕਰ ਕੰਜਰ ਦਾ ਹੁਣ ਛੋਲੇ ਛੋਲੇ ਛੱਡ
ਤੇ ਵੀਰੇ ਮਾੜਾ ਇਧਰ ਨੂੰ ਕਰ, ਆਹ ਦੇਖ ਲਓ, ਕੱਟੇ ਦੇ ਬਰਾਬਰ ਲਾ ਲਓ ਦੋਸਤੋ, 7 ਕੁ ਮਹੀਨੇ ਦਾ ਮੰਨ ਲਓ ਵੀ ਮੇਮਣਾ ਜੀ ਰਹਿ ਜਾਂਦਾ, ਇਹ ਕੱਟੇ ਦੇ ਬਰਾਬਰ ਹੀ ਜਾਂਦਾਗਾ। ਜੇ ਕੋਈ ਵੀਰ ਚੰਗੀ ਸਾਂਭ ਲੂਗਾ ਬੱਕਰੇ ਨੂੰ, ਚੰਗਾ ਸਾਂਭ ਲੂਗਾ ਨਾ, ਤਾਂ ਚੰਗਾ ਪ੍ਰੋਫਿਟ ਦੇਣਾਗਾ, ਚੰਗਾ ਰਿਕਾਰਡ ਹੋਣਾ ਆਉਣ ਵਾਲੇ ਸਮੇਂ 'ਚ, ਇਹਦਾ ਚੰਗਾ ਨਾ ਹੋਣਾ। ਬਿਲਕੁਲ ਐਨ ਜਾਮਣ ਵਰਗਾ ਕਾਲਾ ਰੰਗ, ਅੱਖਾਂ 'ਚ ਮੰਨ ਲਓ ਵੀ ਆਪਾਂ ਨੂੰ ਇਹ ਚੀਜ਼ ਦੀ ਪਰਖ ਹੈ ਨਹੀਂ ਗੀ, ਆਪਾਂ ਤੁਹਾਨੂੰ ਮੂੰਹ ਤੇ ਦੱਸ ਦਿੰਦੇ ਹੈਗੇ। ਜਿਹੜੀਆਂ ਅੱਖਾਂ ਕਹਿੰਦੇ ਹੁੰਦੇ ਨੇ ਚਿੱਟੀਆਂ ਕਾਲੀਆਂ, ਉਹ ਅੱਖਾਂ ਨੇਗੀਆਂ, ਬਿਲਕੁਲ ਤਿੱਖਾ ਮੂੰਹ ਹੈਗਾ। ਤੇ ਰੇਟ ਆਪਾਂ ਵੀਡੀਓ ਦੇ ਵਿੱਚ ਕਰਨਾ ਵੀਰੇ, ਦੇਖ ਬਾਲੇ ਜਿਹੜੇ ਵੀਰ ਨੇ ਲੈਣਾ ਹੋਊ ਉਹੀ ਫੋਨ ਲਾ ਲੇ, ਬੇਫਾਲਤੂ ਵੀਰ ਫੋਨ ਨਾ ਲਾਵੇ।
ਆ ਉਹੀ ਲਾ ਲੈ।
ਰੇਟ ਆਇਆ ਬਾਈ ਯਾਰ, ਕੁਝ ਗੱਲ ਬਾਈ ਦੀ ਵੀ ਠੀਕ ਉਹਦੀ ਹੱਥ, ਆਪਾਂ ਬਾਈ ਪੂਰੇ 20 ਦਾ ਇਹ ਦੇਣਾ ਹੈਗਾ।
ਪੂਰੇ 20,000 ਦਾ ਦੇਣਾ ਜੈਸ ਨੂੰ, ਚੰਗਾ ਪਾਲਿਆ, ਸਮਾਈ ਦਾ ਮੁੱਲ ਹੀ ਮੰਗਦੇ, ਸਮਾਈ ਦਾ ਮੁੱਲ ਹੀ ਮੰਗਦੇ ਆ ਵੀਰ ਕਹਿੰਦਾ।
ਪੂਰੇ 20,000 ਦਾ ਆਪਾਂ ਇਹ ਦੇਣਾ ਬਸ। ਸਮਾਈ ਦਾ ਫੁੱਲ ਪਾਇਆ ਮੈਂ ਤਾਂ ਸਿਰਫ ਆਪਦਾ ਕੱਲੀ ਬਾਈ ਮਿਹਨਤ ਨਾਲ ਮੁੱਲ ਮੰਗਦਾ ਹੈ।
ਬਰੀਡ ਕਰੈਕਟਰ ਚੰਗੇ ਨੇ, ਬਰੀਡ ਕਰੈਕਟਰ ਚੰਗੇ ਨੇ
ਮੈਂ ਕਹਿੰਦਾ ਕਾਹਨੂੰ ਪੁੱਛਦਾ ਯਾਰ।
ਵੀ ਬਸ ਚਾਰੇ ਕੰਨੀਆਂ ਤੋਂ ਪਾਸ ਆ ਬਾਈ ਇਹ ਤਾਂ।
ਤੇ ਵਾਜਬ ਰੇਟ 20,000। ਤੇ ਮੋਬਾਈਲ ਨੰਬਰ ਫੇਰ ਬੋਲ ਦੇ ਇੱਕ ਵਾਰ।
ਮੋਬਾਈਲ ਨੰਬਰ ਆਪਣਾ ਉਹੀ ਬੋਲਦੇ ਬਾਬਾ, ਤੇਰੇ ਲਈ ਬੋਲਦੇ ਫਿਰ।
81463 99194।
ਤੇ 1 4।
8146399194, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।